ਫਿਲਹਾਲ ਭਾਈ ਸਾਹਿਬ ਚੋਣ ਜਿੱਤ ਚੁੱਕੇ ਨੇ, ਫਿਲਹਾਲ ਉਹਨਾਂ ਦੇ ਪਿੰਡ ਮੌਜੂਦ ਆ ਔਰ ਸਾਡੇ ਨਾਲ ਉਹਨਾਂ ਦੇ ਪਿਤਾ ਤਰਸੇਮ ਸਿੰਘ ਨੇ। ਤਰਸੇਮ ਸਿੰਘ ਜੀ, ਸਭ ਤੋਂ ਪਹਿਲਾਂ ਕੱਲ ਦਾ ਮਾਹੌਲ ਔਰ ਹੁਣ ਦਾ ਮਾਹੌਲ ਆਪਾਂ ਦੇਖ ਹਟੇ ਆ। ਪਿੰਡ ਦੇ ਵਿੱਚ ਜਿਹੜਾ ਪ੍ਰੋਗਰਾਮ ਹੈ ਸ਼ੁਰੂ ਹੋ ਚੁੱਕਿਆ ਹੈ, ਪਸਾਰ ਸ਼ੁਰੂ ਹੋ ਚੁੱਕਿਆ, ਡਿਵੈਲਪਮੈਂਟ ਹੋ ਚੁੱਕੀ ਹੈ ਸ਼ੁਰੂ, ਸਾਫ਼ ਪਤਾ ਲੱਗ ਰਿਹਾ ਡਿਵੈਲਪਮੈਂਟ ਹੋ ਰਹੀ ਹੈ। ਹੁਣ ਗਾਂਹ ਦਾ ਕੀ ਪ੍ਰੋਗਰਾਮ ਹੈ?
ਨਹੀਂ, ਡਿਵੈਲਪਮੈਂਟ ਨਹੀਂ, ਅਜੇ ਤੇ ਅਸੀਂ ਗੁਰੂ ਮਹਾਰਾਜ ਦਾ ਸ਼ੁਕਰਾਨਾ ਹੀ ਕਰਨਾ ਹੈ ਜੀ।
ਹਾਂ, ਸੜਕਾਂ ਤੇ ਕਿਹੜੇ ਪੱਧਰੀਆਂ ਹੋਣ ਲੱਗ ਗਈਆਂ ਜਿੱਥੇ ਰੋੜੇ ਪੈਂਦੇ ਸੀਗੇ।
ਅਜੇ ਕੋਈ ਡਿਵੈਲਪਮੈਂਟ ਕੋਈ ਨਹੀਂ। ਚਲੋ ਉਹ ਤਾਂ ਕੁਦਰਤੀ ਕੰਟੀਨਿਊ ਪ੍ਰੋਸੈਸਰ 'ਚ ਹੋ ਰਿਹਾ ਸਾਰਾ ਕੁਝ, ਕੋਈ ਸਪੈਸ਼ਲ ਤੇ ਕੋਈ ਮੇਰੇ ਖਿਆਲ ਇੱਦਾਂ ਦੀ ਕੋਈ ਗੱਲ ਨਹੀਂ ਹੋ ਰਹੀ।
ਹਾਂ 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 ਠੀਕ ਹੈ, ਪਰ ਗਾਂਹ ਦਾ ਹੁਣ ਕੀ ਪ੍ਰੋਗਰਾਮ ਹੈ ਅੱਗੇ?
ਤੇ ਚਲੋ ਉੱਠੇ ਨਹੀਂ, ਗਾਂਹ ਦਾ ਕੋਈ ਅਜੇ ਕੋਈ ਫਿਲਹਾਲ ਪ੍ਰੋਗਰਾਮ ਨਹੀਂ ਅਜੇ। ਤੇ ਹੁਣ ਇਸ ਚੀਜ਼ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕਰਾਂਗੇ 2-4 ਦਿਨ ਦੇ ਵਿੱਚ ਵਿੱਚ।
ਭਾਈ ਸਾਹਿਬ ਨੂੰ ਮਿਲਣਾ ਚਾਹੁੰਦੇ?
ਹਾਂਜੀ, ਬਾਕੀ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਐਡੀ ਦੂਰੋਂ ਦੂਰੋਂ ਚੱਲ ਕੇ ਆ ਰਹੀਆਂ, ਉਹਨਾਂ ਨੂੰ ਮਿਲਣਾ ਸਾਡਾ ਜ਼ਰੂਰੀ ਹੈ। ਬਾਕੀ ਹੋਰ ਅਜੇ ਫਿਲਹਾਲ ਤਾਂ ਕੋਈ ਪ੍ਰੋਗਰਾਮ ਨਹੀਂ।
ਜਿੱਤ ਤੋਂ ਬਾਅਦ ਅਜੇ ਤੱਕ ਕੋਈ ਹੀਲਾ ਬਣਿਆ ਨਹੀਂ ਕਿ ਉਹਨਾਂ ਨਾਲ ਗੱਲਬਾਤ ਹੋ ਸਕੇ ਜਾਂ ਕੋਈ ਸੁਨੇਹਾ ਪਹੁੰਚ ਸਕੇ?
ਨਹੀਂ, ਅਜੇ ਤੱਕ ਤਾਂ ਨਹੀਂ ਕੋਈ ਗੱਲਬਾਤ ਬਣੀ, ਹੁਣ ਖੁਦ ਜਾਵਾਂਗੇ ਅਸੀਂ।
ਹੂੰ।
ਠੀਕ ਹੈ।
ਅੱਛਾ, ਉਸ ਤੋਂ ਬਾਅਦ ਹੁਣ ਹਰ ਕੋਈ ਇਹੀ ਜਾਣਨਾ ਚਾਹੁੰਦਾ ਹੈ, ਕਿਉਂਕਿ ਭਾਈ ਸਾਹਿਬ ਜਿੱਤ ਗਏ ਨੇ, ਖੁਸ਼ੀ ਵੀ ਹੈਗੀ ਹੈ, ਪਰ ਗੱਲ ਇਹ ਹੈ ਕਿ ਹੁਣ ਭਾਈ ਸਾਹਿਬ ਬਾਹਰ ਕਿਵੇਂ ਆਉਣਗੇ, ਕਦੋਂ ਆਉਣਗੇ?
ਨਹੀਂ, ਇਹ ਵੀ ਜੋ ਜੋ ਪ੍ਰੋਸੀਜਰ ਹੋਊਗਾ ਉਹਦੇ ਹਿਸਾਬ ਦੇ ਤਹਿਤ ਆ ਜਾਣਗੇ। ਉਹ ਕੋਈ ਐਡਾ
ਨਹੀਂ, ਹੁਣ ਲੀਗਲ ਪ੍ਰੋਸੈਸਸ ਤਾਂ ਚੱਲਦੀਆਂ ਹੋਣੀਆਂ ਮੈਨੂੰ ਲੱਗਦਾ।
ਜੋ ਵੀ ਪੋਲੀਟੀਕਲ ਹੋਊਗਾ ਪ੍ਰੋਸੈਸ, ਜੋ ਲੀਗਲ ਹੋਊਗਾ, ਸਾਰਾ ਕੁਝ ਉਹਨੂੰ ਕਰਕੇ ਕੀਤਾ ਜਾਊ।
ਹੂੰ ਹੂੰ ਲੋਕੀ ਆਸ ਲਾਏ ਬੈਠੇ ਨੇ, ਬੜੀਆਂ ਆਸਾਂ ਨੇ ਲੋਕਾਂ ਨੂੰ, ਹੁਣ ਕਿਵੇਂ ਕਿਵੇਂ ਕੁਛ ਤਾਂ ਸ਼ੁਰੂਆਤ ਹੋਊਗੀ।
ਨਹੀਂ, ਉਹ ਤਾਂ ਕੁਛ ਨਾ ਕੁਛ ਜੋ ਵੀ ਹੁਣ ਲੋਕਾਂ ਨੇ ਫਤਵਾ ਦੇ ਦਿੱਤਾ, ਹੁਣ ਸਰਕਾਰ ਕੀ ਕਰਦੀ ਆ ਸਭ ਕੁਛ ਉਹ ਤਾਂ ਹੁਣ ਦੇਖਦੇ ਨੇ ਕੀ ਹੁੰਦਾ।
ਕੁਛ ਜੇ ਤੁਸੀਂ ਦੱਸਣਾ ਚਾਹੋ ਕਿ ਅਗਲੀ ਹੁਣ ਭਾਈ ਸਾਹਿਬ ਨੂੰ ਬਾਹਰ ਲਿਆਉਣ ਵਾਸਤੇ ਕੀ ਸ਼ੁਰੂ ਕੀਤਾ ਹੈ, ਕੀ ਸੋਚ ਰਹੇ ਹੋ?
ਨਹੀਂ, ਅਜੇ ਕੁਛ ਨਹੀਂ ਸ਼ੁਰੂ ਕੀਤਾ, ਅਜੇ ਤਾਂ ਅਸੀਂ ਗੁਰੂ ਸਾਹਿਬ ਦਾ ਸ਼ੁਕਰਾਨਾ ਹੀ ਕਰ ਰਹੇ ਹਾਂ ਬਸ, ਅਜੇ ਕੋਈ ਇੱਦਾਂ ਦੀ ਕੋਈ ਗੱਲ ਨਹੀਂ।
ਠੀਕ ਹੈ, ਚਲੋ ਬਿਲਕੁਲ। ਤੇ ਰੁਝੇਵੇਂ ਜਿਹੜੇ ਕੰਮਕਾਰ ਪਰਿਵਾਰ ਨੂੰ ਔਰ ਪਿੰਡ ਨੂੰ ਉਹ ਜ਼ਰੂਰ ਹੈਗੇ ਨੇ, ਔਰ ਨਾਲ ਦੀ ਨਾਲ ਭਾਈ ਸਾਹਿਬ ਹੁਣ ਜੇਲੋਂ ਬਾਹਰ ਲਿਆਉਣੇ ਨੇ, ਉਹਦੇ ਵਾਸਤੇ ਵੀ ਹੁਣ ਕੁਝ ਪ੍ਰੋਗਰਾਮ ਸ਼ੁਰੂ ਕੀਤੇ ਜਾਣਗੇ। ਕੀ ਕੁਝ ਹੋਵੇਗਾ ਵਿਹਲੇ ਸਮੇਂ ਦੇ ਪਰਿਵਾਰ ਉਹ ਵੀ ਸ਼ਾਇਦ ਦੱਸ ਦੇਵੇ, ਪਰ ਫਿਲਹਾਲ ਕੰਮਕਾਰ ਜਿਹੜੇ ਨੇ ਔਰ ਖਾਸ ਕਰਕੇ ਪਲਾਨਸ ਉਹ ਜਾਰੀ ਨੇ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one India Punjabi.
Subscribe to One India channel and never miss an update.